ਕਰੀਬ ਨੌਂ ਮਿੰਟ ਤੱਕ ਬੱਚਾ ਡਿੱਗਿਆ ਰਿਹਾ ਜੀ ਵਿੱਚ ਪਾਣੀ ਦੇ। ਇੱਥੇ ਫਿਰ ਉਹਨਾਂ ਨੇ ਰੈਫਰ ਕਰਤਾ ਸੀ ਬਠਿੰਡਾ। ਫਿਰ ਅਸੀਂ ਕੇ ਐਮ ਦਿੱਲੀ ਹੋਸਪਿਟਲ ਹੈ, ਚਿਲਡਰਨ ਹੋਸਪਿਟਲ ਬਠਿੰਡਾ। ਖਤਮ ਵਾਂਗੂ ਹੀ ਸੀਗਾ, ਥੋੜ੍ਹੇ ਥੋੜ੍ਹੇ ਸਾਹ ਚੱਲਦੇ ਸੀ। ਡਾਕਟਰ ਸਾਹਿਬ ਵੀ ਬਹੁਤ ਹੈਰਾਨ ਰਹਿ ਗਏ ਜੀ ਤੋਂ।
ਕਹਿੰਦੇ ਹਨ ਕਿ ਰੱਖੇ ਰੱਬ ਤੇ ਮਾਰੇ ਕੌਣ, ਇਹ ਗੱਲ ਭਾਵੇਂ ਠੀਕ ਹੈ, ਪਰ ਇੱਥੇ ਇੱਕ ਪਰਿਵਾਰ ਲਈ ਸੀਸੀਟੀਵੀ ਕੈਮਰੇ ਰੱਬ ਬਣ ਕੇ ਬੌੜੇ, ਕਿਉਂਕਿ ਡੇਢ ਸਾਲ ਦੀ ਇੱਕ ਬੱਚੀ ਦੀ ਜਾਨ ਘਰ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਕਾਰਨ ਬਚੀ। ਹਾਲਾਂਕਿ ਇਸ ਤੋਂ ਵੱਡਾ ਕਰਿਸ਼ਮਾ ਇਹ ਹੋਇਆ ਕਿ ਬੱਚੀ ਨੌਂ ਮਿੰਟ ਪਾਣੀ ਦੇ ਡਰਮ ਵਿੱਚ ਮੂੰਹ ਭਾਰ ਡਿੱਗੀ ਰਹੀ, ਪਰ ਰੱਬ ਨੇ ਉਸ ਨੂੰ ਬਚਾ ਲਿਆ। ਲੋਕਾਂ ਦਾ ਕਹਿਣਾ ਹੈ ਕਿ ਜਿੱਥੇ ਰੱਬ ਨੇ ਹੱਥ ਦੇ ਕੇ ਰੱਖ ਕੇ ਬੱਚੀ ਨੂੰ ਜਿਉਂਦੇ ਰੱਖ ਲਿਆ, ਉੱਥੇ ਘਰ ਵਿੱਚ ਸੀਸੀਟੀਵੀ ਕੈਮਰੇ ਨਾ ਲੱਗੇ ਹੁੰਦੇ ਤਾਂ ਸ਼ਾਇਦ ਕੋਈ ਅਣਹੋਣੀ ਵਾਪਰ ਸਕਦੀ ਸੀ। ਘਟਨਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਗੁਰੂਸਰ ਦੀ ਹੈ, ਜਿੱਥੇ ਘਰ ਅੰਦਰ ਖੇਡਦੀ ਖੇਡਦੀ ਇੱਕ ਡੇਢ ਸਾਲ ਦੀ ਬੱਚੀ ਪਾਣੀ ਦੇ ਡਰਮ ਵਿੱਚ ਡਿੱਗ ਪਈ। ਬੱਚੀ ਨੇ ਡਰਮ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਮੂੰਹ ਭਾਰ ਡਿੱਗਣ ਕਰਕੇ ਨੰਨੀ ਜਾਨ ਦੀਆਂ ਸਭ ਕੋਸ਼ਿਸ਼ਾਂ ਵਿਅਰਥ ਹੋ ਗਈਆਂ। ਉਧਰ ਬੱਚੀ ਘਰ ਨਾ ਦਿਸਣ ਕਰਕੇ ਪਰਿਵਾਰ ਨੇ ਜਦੋਂ ਆਂਢ ਗੁਆਂਢ ਘਰਾਂ ਵਿੱਚ ਉਸ ਦੀ ਭਾਲ ਸ਼ੁਰੂ ਕੀਤੀ ਤਾਂ ਉਹ ਕਿਤੇ ਵੀ ਨਾ ਮਿਲੀ। ਪਰੇਸ਼ਾਨ ਮਾਂ-ਬਾਪ ਨੇ ਜਦੋਂ ਘਰ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਲੜਕੀ ਨੌਂ ਮਿੰਟ ਪਹਿਲਾਂ ਖੇਡਦੀ ਖੇਡਦੀ ਘਰ ਦੇ ਵਿਹੜੇ ਵਿੱਚ ਪਏ ਇੱਕ ਪਾਣੀ ਦੇ ਡਰਮ ਵਿੱਚ ਜਾ ਡਿੱਗੀ ਸੀ, ਜਿਸ ਤੋਂ ਬਾਅਦ ਬੱਚੀ ਨੂੰ ਡਰਮ ਵਿੱਚੋਂ ਬਾਹਰ ਕੱਢ ਕੇ ਬਠਿੰਡਾ ਦੇ ਇੱਕ ਵੱਡੇ ਹਸਪਤਾਲ ਵਿੱਚ ਭਰਤੀ ਕਰਾਇਆ, ਜਿੱਥੇ ਡਾਕਟਰਾਂ ਵੱਲੋਂ ਕੀਤੇ ਇਲਾਜ ਕਾਰਨ ਬੱਚੀ ਦੇ ਨਾਲ ਮਾਪਿਆਂ ਦੇ ਵੀ ਸਾਹ ਮੁੜੇ। ਬੱਚੀ ਦੇ ਪਿਤਾ ਨੇ ਦੱਸਿਆ ਕਿ ਬੱਚੀ ਦਾ ਖਿਡੌਣਾ ਪਾਣੀ ਦੇ ਡਰਮ ਵਿੱਚ ਡਿੱਗਣ ਕਰਕੇ ਉਹ ਖੁਦ ਵੀ ਉਸ ਡਰਮ ਵਿੱਚ ਡਿੱਗ ਪਈ। ਬੱਚੀ ਘਰ ਨਾ ਦਿਸਣ ਕਰਕੇ ਉਸ ਦੀ ਭਾਲ ਸ਼ੁਰੂ ਕੀਤੀ ਗਈ। ਆਸ-ਪਾਸ ਘਰਾਂ ਵਿੱਚ ਭਾਲ ਤੋਂ ਬਾਅਦ ਜਦੋਂ ਉਹ ਨਾ ਮਿਲੀ ਤਾਂ ਮਾਪਿਆਂ ਨੇ ਘਰ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਵੇਖਿਆ, ਜਿਸ ਤੋਂ ਬਾਅਦ ਪਰਿਵਾਰ ਨੂੰ ਬੱਚੀ ਦੇ ਪਾਣੀ ਨਾਲ ਭਰੇ ਡਰਮ ਵਿੱਚ ਡਿੱਗਣ ਦਾ ਪਤਾ ਲੱਗਾ, ਜਿਸ ਤੋਂ ਬਾਅਦ ਬੱਚੀ ਨੂੰ ਪਾਣੀ ਵਿੱਚੋਂ ਕੱਢ ਕੇ ਪਹਿਲਾਂ ਗਿੱਦੜਬਾਹਾ ਅਤੇ ਫਿਰ ਬਠਿੰਡਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਭਰਤੀ ਕਰਾਇਆ, ਜਿੱਥੇ ਇਲਾਜ ਤੋਂ ਬਾਅਦ ਉਸ ਦੀ ਜਾਨ ਬਚ ਗਈ। ਮਾਪਿਆਂ ਵੱਲੋਂ ਪਰਮਾਤਮਾ ਦਾ ਸ਼ੁਕਰ ਕੀਤਾ ਜਾ ਰਿਹਾ ਹੈ, ਪਰ ਇਹ ਘਟਨਾ ਮਾਪਿਆਂ ਲਈ ਕਿੰਨੀ ਸਿੱਖਿਆਦਾਇਕ ਹੈ, ਇਸ ਦਾ ਪੂਰਾ ਪਤਾ ਤਾਂ ਘਟਨਾ ਨੂੰ ਲੈ ਕੇ ਸਾਹਮਣੇ ਆਈ ਸੀਸੀਟੀਵੀ ਦੀ ਫੁਟੇਜ ਵੇਖ ਕੇ ਹੀ ਪਤਾ ਚੱਲਦਾ ਹੈ।
ਉਹ ਵੀ ਡਿੱਗਣ ਦੇ ਕਹਿੰਦਾ ਬਾਬੇ ਦਾ।
ਲੱਗਦੀਆਂ।
ਹਾਂ, ਕੀ ਔਰ ਪਿੰਡ ਕਿਹੜਾ ਬਈ ਤੁਹਾਡੇ?
ਮੇਰਾ ਨਾਮ ਡਿੰਪੀ ਹੈ ਜੀ, ਪਿੰਡ ਗੁਰੂਸਰ ਮੇਰਾ।
ਭਾਈ ਕੀ?
ਹਾਂਜੀ, ਉਹ ਨਾ ਮੇਰੀ ਬਿਟੀਆ ਹੈ, ਗੁੜੀਆ ਮੇਰੀ। ਟਾਈਮ ਸੀਗਾ ਕਰੀਬ ਚਾਰ ਕੁ ਵਜੇ ਦਾ ਟਾਈਮ ਸੀਗਾ ਸ਼ਾਮ ਦਾ, ਅਤੇ ਗੁੜੀਆ ਨਾ ਆਪਣੇ ਖੇਡ ਰਹੀ ਸੀ ਆਪਣੀ ਮੰਮਾ ਕੋਲੇ, ਅਤੇ ਮੇਰੇ ਪਾਪਾ ਸਬਜ਼ੀ ਲੈਣ ਗਏ ਆ ਦੁਕਾਨ 'ਤੇ, ਅਤੇ ਉਹਨਾਂ ਦੇ ਮਗਰ ਤੁਰ ਪਈ ਉਹ।
ਜੀ। ਜੀ।
ਅਤੇ ਉਹਦਾ ਮੇਰੀ ਵਾਈਫ ਨੂੰ ਐਂ ਹੋ ਗਿਆ ਵੀ ਉਹ ਵੀ ਡੈਡੀ ਨਾਲ ਗਏ ਵੇ ਆ ਉੱਧਰ, ਨਾਲ ਜਾ ਵੜੀ ਡੈਡੀ ਦੇ, ਅਤੇ ਤਾਂ ਹੀ ਉਹਨਾਂ ਨੇ ਇੱਕ ਕੁ ਮਿੰਟ ਖਿਆਲ ਨਹੀਂ ਕੀਤਾ ਗਾ। ਫਿਰ ਜਦੋਂ ਉਹਨੂੰ ਬਾਅਦ 'ਚ ਕਿਹਾ ਵੀ ਚੱਲ ਮੈਂ ਫੋਨ ਕਰਕੇ ਪੁੱਛ ਹੀ ਲਵਾਂ ਇੱਕ ਵਾਰੀ, ਨਾਲ ਦੀ ਨਾਲ ਡੈਡੀ ਨੂੰ ਫੋਨ ਕੀਤਾ ਜਦੋਂ, ਅਤੇ ਡੈਡੀ ਕਹਿੰਦੇ ਵੀ ਮੇਰੇ ਨਾਲ ਨਹੀਂ ਗਈ। ਫਿਰ ਉਹ ਆਪਣੇ ਆਂਢ ਗੁਆਂਢ 'ਚ ਅਤੇ ਸਾਰੇ ਦੇਖਦੀ ਫਿਰੀ ਇੱਥੇ, ਅਤੇ ਨਾ ਮਿਲੀ ਗੁੜੀਆ। ਅਤੇ ਉਹ ਬਾਅਦ 'ਚ ਜਦੋਂ ਸੀ ਸੀ ਟੀ ਵੀ 'ਚ ਦੇਖਿਆ ਅਤੇ ਉਹ ਨਾ ਖੇਡਦੀ ਖੇਡਦੀ ਕਿਤੇ ਉਹਦੇ ਕੋਲ ਇੱਕ ਡੋਲ ਜਿਹੀ ਸੀਗੀ, ਅਤੇ ਉਹ ਪਾਣੀ ਵਾਲੇ ਡਰੰਮ 'ਚ ਸਿੱਟ ਲਈ ਉਹਨਾਂ ਨੇ, ਗੁੜੀਆ ਨੇ। ਅਤੇ ਜਦੋਂ ਡੋਲ ਕੱਢਣ ਲੱਗੀ ਤਾਂ ਉਹਦੇ ਵਿੱਚ ਆਪ ਬੈਲੈਂਸ ਨਹੀਂ ਬਣਿਆ ਅਤੇ ਵਿੱਚ ਡਿੱਗ ਪਈ, ਮੂਧੇ ਮੂੰਹ ਡਿੱਗ ਪਈ ਵਿੱਚ।
ਜੀ।
ਅਤੇ
ਫਿਰ ਹੁਣ ਕੀ ਹਾਲਾਤ ਕੀ, ਉਸ ਤੋਂ ਬਾਅਦ ਕੀ ਹੋਇਆ ਕਿ ਫਿਰ ਉਸ ਤੋਂ ਬੱਚੇ ਨੂੰ ਦਿਖਾ ਦਾਖਲ ਵੀ ਕਰਾਇਆ ਕਿਤੇ?
ਉਸ ਤੋਂ ਬਾਅਦ ਹਾਂਜੀ, ਕਰੀਬ ਨੌ ਮਿੰਟ ਤੱਕ ਬੱਚਾ ਡਿੱਗਿਆ ਰਿਹਾ ਜੀ ਵਿੱਚ ਪਾਣੀ ਦੇ। ਅਤੇ ਫਿਰ ਉਹਨੂੰ ਜਦੋਂ ਪਤਾ ਲੱਗਿਆ, ਕੱਢਿਆ, ਫਿਰ ਕੋ ਮੋਟਰਸਾਈਕਲ ਦੀ ਸੀਟ 'ਤੇ ਪਾ ਕੇ ਉਹਨੂੰ ਮੂਧੇ ਪਾ ਕੇ ਪਾਣੀ ਕੱਢਿਆ ਗਿਆ ਉਹਦੇ ਪੇਟ 'ਚੋਂ, ਅਤੇ ਡਾਕਟਰ ਵੀ ਆ ਗਿਆ ਸੀ ਪਿੰਡੋਂ। ਅਤੇ ਫਿਰ ਉਹਨਾਂ ਨੂੰ ਗੁਆਂਢੀ ਸੀਗੇ ਆਪਣੇ ਨਾਲ ਘਰ ਵਾਲੇ ਮੁੰਡਾ, ਉਹ ਕਾਰ 'ਤੇ ਅਤੇ ਜੈਨ ਦੇ ਹੋਸਪਿਟਲ ਲੈ ਆਏ ਇੱਥੇ ਗਿੱਦੜਬਾਹਾ, ਅਤੇ ਇੱਥੇ ਫਿਰ ਉਹਨਾਂ ਨੇ ਰੈਫਰ ਕਰਤਾ ਸੀ ਬਠਿੰਡਾ। ਫਿਰ ਅਸੀਂ ਕੇ ਐਮ ਦਿੱਲੀ ਹੋਸਪਿਟਲ ਹੈ, ਚਿਲਡਰਨ ਹੋਸਪਿਟਲ ਬਠਿੰਡਾ, ਅਤੇ ਉੱਥੇ ਲੈ ਗਏ ਡਾਕਟਰ ਕੋਲੇ। ਫਿਰ ਉਹਨਾਂ ਨੇ ਇਲਾਜ ਸ਼ੁਰੂ ਕਰਤਾ ਬੱਚੇ ਦਾ। ਜਮਾਂ ਯਾਨੀ ਕਿ ਖਤਮ ਵਾਂਗੂ ਹੀ ਸੀਗਾ, ਥੋੜ੍ਹੇ ਥੋੜ੍ਹੇ ਸਾਹ ਚੱਲਦੇ ਸੀ ਬਸ।
ਜੀ।
ਅਤੇ ਜਦੋਂ ਘਰੋਂ ਲਿਆਂਦਾ ਉਦੋਂ ਸਾਹ ਚੱਲਦੇ ਨਹੀਂ ਸੀ, ਪਿੰਡੋਂ ਚੱਲਣ ਲੱਗੇ ਨਹਿਰਾਂ ਟੱਪ ਕੇ, ਉਦੋਂ ਥੋੜ੍ਹੇ ਥੋੜ੍ਹੇ ਸਾਹ ਚੱਲਣ ਲੱਗਿਆ ਗੁੜੀਆ ਦੇ।
ਹੁਣ ਕਿੰਨੇ ਕੁ ਹਾਲਾਤ ਕਿਸ ਤਰ੍ਹਾਂ, ਹੁਣ ਗੁੜੀਆ ਕਿਵੇਂ ਹੈ?
ਸਹੀ ਹੈ ਜੀ, ਡਾਕਟਰ ਸਾਹਿਬ ਵੀ ਬਹੁਤ ਹੈਰਾਨ ਰਹਿ ਗਏ ਜੀ ਤੋਂ, ਕਹਿੰਦੇ ਵੀ ਇੰਨੇ ਜਲਦੀ ਕਵਰ ਕੀਤਾ ਬੱਚੇ ਨੇ। ਅਤੇ
ਜੀ, ਇਸ ਤਰ੍ਹਾਂ ਛੋਟੇ ਛੋਟੇ ਬੱਚੇ ਲਗਭਗ ਹਰੇਕ ਦੇ ਘਰੇ ਹੁੰਦੇ ਹਨ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਇਹੀ ਹੈ ਜੀ ਬਸ ਵੀ ਖਿਆਲ ਰੱਖਣ ਬੱਚਿਆਂ ਦਾ, ਅਤੇ ਇੱਕ ਜਿਵੇਂ ਆ ਪਾਣੀ ਵਾਲੇ ਕੋਈ ਡਰੰਮ ਹੁੰਦੇ ਆ ਜਾਂ ਆਪਾਂ ਭਰ ਕੇ ਰੱਖ ਲੈਂਦੇ ਹਾਂ, ਅਤੇ ਇਹਨਾਂ ਨੂੰ ਵੀ ਨਾ ਭਰਨ, ਕਿਉਂਕਿ ਅਸੀਂ ਤਾਂ ਦੇਖ ਲੈਣਾ ਵੀ ਐਵੇਂ ਨਿੱਕੀ ਜਿਹੀ ਦੋ ਮਿੰਟਾਂ ਦਾ ਕੰਮ ਹੁੰਦਾ ਇਹ, ਬਾਅਦ 'ਚ ਭਰ ਲੈਣ ਜਾਂ ਕਿਵੇਂ ਕੋਈ ਹੋਰ ਥਾਂ ਰੱਖ ਲੈਣ ਕਿਤੇ, ਨਹੀਂ ਲੋਟ ਆਉਂਦਾ ਇਹ ਬੱਚੇ ਵਾਲੇ ਘਰੇ। ਛੋਟਾ ਬੱਚਾ ਹੁੰਦਾ ਨਾ, ਪਤਾ ਨਹੀਂ ਲੱਗਦਾ ਕਦੋਂ ਜਾ ਕੇ ਡਿੱਗ ਪੈਣਾ ਵਿੱਚ।